ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਸ ਟਾਈਮ ਮੈਂ ਮੌਜੂਦ ਹਾਂ ਬਾਈ ਧੰਨਪਤ ਦੇ ਕੋਲੇ ਮਿੱਤਰੋ। ਅੱਜ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਮਿੱਤਰੋ ਪ੍ਰੋਪਰ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ ਆ, ਜਿਹੜੀ ਕਿ ਇੱਕ ਨਾਮੀ ਸਾਹਣ ਦੀ ਆਪ ਧੀ ਆ ਮਿੱਤਰੋ, ਤੇ ਜਿਹੜਾ ਬੱਚਾ ਵਾ ਕੱਟੀ ਆ ਮਗਰ ਉਹ ਵੀ ਇੱਕ ਨਾਮੀ ਸਾਹਣ ਦੀ ਕੱਟੀ ਆ। ਦੋਵੇਂ ਬਲੱਡ ਲਾਈਨ ਮਸੇਲ ਕਰਨਗੇ ਜਿਹੜਾ ਮਿੱਤਰੋ ਉਹ ਟੌਪ। ਤੇ ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ, ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਸਾਰੇ? ਅੱਛਾ, ਨਾਮ ਧੰਨਪਤ ਹਨਾ, ਤੇ ਪੱਖੀ ਵਾਲਾ ਕਹਿ ਦਿੰਦੇ ਹਨਾ।
ਹਾਂਜੀ ਹਾਂ,
ਅੱਛਾ, ਫਿਰ ਇੰਜਨ ਨੂੰ ਪੱਟੀਆਂ ਕਰਾਈਆਂ ਤੁਸੀਂ, ਇਹਨੂੰ ਕੀ ਹੋ ਗਿਆ ਜੀ ਬਾਈ? ਹੈਂ,
ਉਹ ਸਾਡੇ ਬਾਪੂ ਦੀ ਜ਼ਿੰਮੇਵਾਰੀ ਹੈ।
ਠੀਕ ਆ, ਇਹ ਉਹਨੇ ਇਲਾਜ ਕੀਤਾ ਹੈ,
ਉਹਨੇ ਉਹ ਗੱਠਾਂ ਦੀਆਂ ਉਧੜੀਆਂ ਸੀਗੀਆਂ ਤੇ ਉਹ ਨਾਲ ਹੀ ਮਲੀ।
ਉਹਨੇ ਆ ਚੱਲ ਖਰਾਬ ਨਾ ਹੋਵੇ, ਚੰਗੀ ਗੱਲ ਆ। ਅੱਛਾ ਧੰਨਪਤ ਬਾਈ, ਝੋਟੀ ਵੇਚਣੀ ਜਿਹੜੀ ਆਪਾਂ ਹਨਾ, ਚਲੋ ਆਪਣੀ ਤਾਂ ਲੈ ਕੇ ਆਂਦੀ ਹਨਾ, ਆਪਾਂ ਨੂੰ ਕੀ ਰਿਕਾਰਡ ਮਿਲਿਆ ਉਹਦਾ, ਕੀ ਡਾਟਾ ਮਿਲਿਆ?
ਹਾਂਜੀ ਹਾਂਜੀ, ਆਪਾਂ ਲੈ ਗਏ ਦੀ। ਇਹ ਬਾਈ ਜਿਹੜਾ ਢੰਡੀਆਂ ਵਾਲਾ ਸਾਹਣ ਆਪਣਾ ਪਿਸਟਲ, ਉਹਦੀ ਆਪ ਹੈ ਇਹ, ਪਿਸਟਲ ਦੀ ਧੀ ਹੈ ਇਹ।
ਹਾਂਜੀ, ਇਹ ਪਿਸਟਲ ਦੀ ਧੀ ਆ, ਠੀਕ ਆ,
ਤੇ ਆ ਇਹ ਟੀਕਾ ਜਿਹੜਾ ਜੱਟ ਸਾਹਣ ਹੈ ਉਹਦਾ ਬੱਚਾ ਹੈ।
ਠੀਕ ਆ। ਕੱਟੀ ਮਗਰ ਆ ਜਿਹੜੀ ਉਹ ਜੱਟ ਦੀ ਆ ਤੇ ਪਿਸਟਲ ਦੀ ਇਹ ਆਪ ਆ।
ਕੱਟੀ ਮਗਰ ਇਹ ਪਿਸਟਲ ਦੀ ਆਪ ਹੈ।
ਇਹਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਪਿਸਟਲ ਦੀ ਆਪ ਕੀ?
ਇਹ ਬਾਈ ਮੰਨ ਕੇ ਚੱਲ ਆਪਣੇ ਸੱਜਣ ਮਿੱਤਰ ਆਓ, ਉਹ ਮੈਂ ਖੁਦ ਜਾ ਕੇ ਨਾਲ ਆਪ ਬਣਾ ਕੇ ਲਿਆਇਆ ਸੀ।
ਠੀਕ ਆ, ਠੀਕ ਆ,
ਢੰਡੀਆਂ ਪਿੰਡ ਚੋਂ ਮੁੰਡਾ ਜਿਹੜਾ ਗੋਰਾ ਹੈ, ਖੇਤ 'ਚ ਬੈਠਾ ਉਹ, ਉੱਥੋਂ ਬਣਾ ਕੇ ਲਿਆਂਦੀ ਸੀ ਇਹਦੀ ਮਾਂ।
ਹਾਂਜੀ ਹਾਂਜੀ,
ਮੈਂ ਖੁਦ ਨਾਲ ਗਿਆ ਆਪ
ਠੀਕ ਆ ਬਾਈ। ਇਹਦੀ ਮਾਂ ਜਿਹੜੀ ਖੁਦ ਤੂੰ ਆਪ ਆਪ ਤੂੰ
ਆਪ ਮੈਂ, ਹਾਂ ਬਿਲਕੁਲ
ਵੀ ਮਾੜਾ ਲੋਹੇ ਤੇ ਲਕੀਰ ਵਾਲਾ ਕੰਮ ਹੀ ਆ, ਮੱਥਾ ਮੁੱਥਾ ਸਿਰ ਸੁਰ ਵੀ ਝੋਟੀ ਦੋਸੇ ਤੋਂ ਲਈ ਆ।
ਜਮਾਂ ਲੋਹੇ ਤੇ ਲਕੀਰ। ਮੈਂ ਬਾਈ ਮੈਂ ਖੁਦ ਆਪ ਨਾਲ ਗਿਆ, ਖੇਤ 'ਚ ਬੈਠਾ ਬੰਦਾ ਉਹ ਵਿਚਾਰਾ ਗੋਰਾ, ਉਹਦਾ ਨਾਂ।
ਹੂੰ, ਬਾਹਰ ਬੈਠਾ ਗੋਰਾ, ਇੱਕ ਗੋਰਾ ਦੇ ਕੋਲ ਪਿਸਟਲ ਤੇ ਇੱਕ ਸਮੁੰਦਰ, ਸਣ ਦੋਵੇਂ ਟੌਪ ਆਉਂਦੇ ਕੋਲ।
ਹਾਂ, ਨਹੀਂ ਉਹ ਤਾਂ ਸਮੁੰਦਰ ਦਾ ਨਹੀਂ ਮੈਨੂੰ ਐਵੇਂ ਪਤਾ ਹੋਵੇ ਮੈਂ ਜੀ ਨਹੀਂ ਕਹਿੰਦੇ।
ਹਾਂ, ਸਮੁੰਦਰ ਬਾਅਦ ਚ ਆਇਆ ਨਾ, ਫਿਰ ਤੇ ਉਹ ਤੋਂ ਪਹਿਲਾਂ ਚਲਾ ਗਿਆ।
ਮੈਂ ਉਹ ਤੋਂ ਬਾਅਦ ਹਾਂ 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 ਹਾਂ
ਇੱਕ ਗੱਲ ਆ, ਬੰਦਾ ਬਹੁਤ ਘੈਂਟ ਹੀ ਉਹ, ਕਿਤੇ ਮਿਲ ਕੇ ਆਈ ਹਾਂ, ਯਾਰਾਂ ਦਾ ਯਾਰ ਬੰਦਾ ਉਹ।
ਨਹੀਂ, ਬੰਦਾ ਬਹੁਤ ਇੱਜ਼ਤ ਮਾਣ ਕਰਿਆ ਉਹਨੇ ਯਾਰ। ਇਹ ਫਿਰ ਜਿਹਨੂੰ ਜੀ ਤੋਂ ਆਈ ਆ ਇਹ ਆਪਣਾ ਮਤਲਬ ਸੱਜਣਤਾ ਬਹੁਤ ਜ਼ਿਆਦਾ ਨੇੜਤਾ ਆਪਣੀ।
ਇਹ ਵੀ ਤੇਰਾ ਭਰਾ ਹੋ ਗਿਆ ਵੀ ਉਹਨੇ ਤੇਰੀ ਡਿਊਟੀ ਲਈ ਤੂੰ ਮੈਂ ਕ੍ਰੋਸ ਕਰਾ ਕੇ ਲਿਆਇਆ, ਜਦੋਂ ਤੂੰ ਕ੍ਰੋਸ ਕਰਾਈ ਇਹ ਕੱਟੀ ਪੈਦਾ ਹੋਈ ਤੇ ਅੱਜ ਝੋਟੀ ਬਣ ਕੇ ਤੇਰੇ ਕੋਲੇ ਆ ਗਈ।
ਹਾਂ ਬਿਲਕੁਲ, ਆਪਣੇ ਕੋਲੇ ਫੇਰ ਉਹਨੇ ਆਪਣਾ ਮਾਨ ਤਾਨ ਕੀਤਾ। ਉਹ ਆਂਦਾ ਯਾਰ ਵੀ ਨਹੀਂ ਤੈਨੂੰ ਹੀ ਦੇਣੀ ਹੈ।
ਠੀਕ ਹੈ। ਅੱਛਾ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਬਾਈ ਅੱਜ ਪੰਜਵਾਂ ਦਿਨ ਹੈ।
ਕਿੰਨੇ ਦੁੱਧ ਤੇ ਚੱਲਦੀ ਬਾਈ ਅੱਜ?
ਹੁਣ ਬਾਈ ਦੁੱਧ ਇਸ ਟਾਈਮ ਜਿਹੜਾ ਚੋ ਲੈਣਾ ਉਹ ਗਿਆਰਾਂ ਕਿਲੋ ਦੁੱਧ ਆ।
ਹੂੰ
ਜਿਹੜਾ ਚੋ ਲੈਣਾ ਇਹ ਕੋਈ ਠੱਲੀ ਨਹੀਂ ਗੀ।
ਹੂੰ
ਕਈ ਵਾਰੀ ਬੰਦਾ ਅਗਲਾ ਦਾ ਯਾਰ ਵੀਡੀਓ
ਆ ਆਪਾਂ ਸ਼ਾਮਾਂ ਨੂੰ ਜਮਾਂ ਚੋਣ ਟਾਈਮ ਤੇ ਵੀਡੀਓ ਬਣਾਉਣੇ ਪਏ ਆ।
ਬਿਲਕੁਲ ਵੀ ਅਗਲਾ ਕਹਿ ਦਿੰਦਾ ਯਾਰ ਖਣੀ
ਦੀਪ ਟਾਈਮ ਦਿਖਾ ਦੀ ਵਿੱਚ ਮਾੜਾ ਜਿਹਾ ਭਾਈ, ਮੋਬਾਈਲ ਆ ਕਰ ਕਲੀਅਰ ਕਰ ਹੀ ਦਈ।
ਵੀ ਮੰਨ ਲਾ ਵੀ ਅਗਲਾ ਦਾ ਯਾਰ ਖਣੀ ਤੜਕੇ ਨਹੀਂ ਚੋਈ ਹੋਣੀ
ਨਾ ਨਹੀਂ ਨਹੀਂ ਸਹੀ ਆ। ਵੇਖ ਲਓ ਬਈ ਕਿੰਨਾ ਟਾਈਮ ਦੀ ਵਾ, ਸੱਤ ਵੱਜ ਕੇ ਛੇ ਮਿੰਟ ਹੋ ਗਿਆ ਸ਼ਾਮ ਦੇ ਮਿੱਤਰੋ, ਬਾਬਾ ਬੋਲੀ ਜਾਂਦਾ ਜਦੋਂ ਵੀਡੀਓ ਬਣਾਈ ਜਾਂਦੇ ਆ।
ਹਾਂ, ਤੇ ਚਵਾਈ ਚਵਾਈ ਇੱਕ ਨੰਬਰ ਪੋਲੀ ਆ ਵੀ ਯਾਰ, ਬਾਹਲੀ ਹੱਦੋਂ ਪੋਲੀ ਆ।
ਹੂੰ ਹੁਣ ਬਸ ਐ ਦੱਸ ਮੈਨੂੰ ਯਾਰ, ਝੋਟੀ ਵੀ ਚੰਗੀ ਹੈ ਤੇ ਕੱਟੀ ਵੀ ਚੰਗੀ, ਮੈਂ ਨਹੀਂ ਕਹਿੰਦਾ ਮਾੜੀ, ਤੇ ਮੈਨੂੰ ਐ ਦੱਸ ਦੇ ਕਿੰਨੇ ਦੀ ਦਈ, ਆਪਣੇ ਦਰਸ਼ਕ ਵੀਰ ਜਿਹੜੇ ਵੀਡੀਓ ਵੇਖਦੇ ਉਹ ਖੁਸ਼ ਹੋ ਜਾਣ ਵੀ ਵਾਕਈ ਅੱਜ ਝੋਟੀ ਮਿਲੀ ਹੈ ਧੰਨਪਤ ਦੇ ਕੋਲੋਂ, ਨਜ਼ਾਰਾ ਆ ਜੇ।
ਹਾਂ ਯਾਰ ਬਾਈ, ਮੇਰੀ ਸੁਣ, ਝੋਟੀ ਵੀ ਰਿਕਾਰਡ ਵਾਲੀ ਆ ਤੇ ਸਿਰੇ ਵਾਲੀ, ਬੱਚਾ ਵੀ ਮਗਰ ਸਿਰੇ ਵਾਲਾ।
ਹਾਂ ਹਾਂ
ਆਪਾਂ ਲੋ ਅੱਜ ਆਫਰ ਹੀ ਕਰਨੀ ਆ, ਕੋਈ ਮੁੱਲ ਵਾਲਾ ਲੋਕਾਂ ਨੂੰ ਦੋ ਨਹੀਂ ਪੌਣੇ ਦੋ ਨਹੀਂ ਡੂਢ ਨਹੀਂ, ਠੀਕ ਆ?
ਹਾਂ, ਕਿੰਨੇ ਦੀ?
ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਦੇ ਦੇਣੀ।
ਦੋ ਹੋਰ ਜਾਣ ਦੇ,
ਚਲ ਮੌਕੇ ਤੇ ਕਰ ਲਾਂਗੇ ਮੁੜ ਕੇ, ਤੇਰਾ ਮਾਨਦਾਨ ਮੈਂ ਕਰ ਕਰ ਦੂੰਗਾ ਤੇਰਾ, ਤੇਰਾ ਵੀਡੀਓ ਵੇਖ ਕੇ ਆਊਗਾ, ਪਰ ਝੋਟੀ ਦਾ ਤਾਂ ਬਾਈ ਦੇਣੇ ਯਾਰ।
ਐ ਨਾ ਕਰ ਹੁਣ ਆੜੀ ਨਹੀਂ ਮੇਰਾ ਯਾਰ। ਹੂੰ ਲੈ ਵੀ ਪਿਸਟਲ ਵਾਲੇ ਗੋਰੇ ਬਾਈ, ਸਾਹਣ ਦਾ ਤੇਰਾ ਪਿਸਟਲ ਆ ਭਰਾਵਾ, ਤੇ ਅੱਗੇ ਤੇਰੇ ਕੋਲ ਹੈਗਾ ਇੱਕ ਸਮੁੰਦਰ, ਦੋਵੇਂ ਪੂਰੇ ਟੌਪ ਤੇਰੇ ਮਾਲੀ ਆ।
ਬਾਕੀ ਹਾਂ
ਪਰ ਹੁਣ ਜੇ ਕਿਸੇ ਆਪਦੇ ਯਾਰ ਨਾਲ ਆੜੀ ਪਕਾਉਣੀ ਆ ਵੀ ਕਹਿੰਦਾ ਹੋਵੇ ਪਿਸਟਲ ਦੀ ਕੱਟੀ ਲੈ ਕੇ ਦੇ ਤੇ ਆਹ ਝੋਟੀ ਨੂੰ ਮਾਰ ਲਈ ਨਿਗਾਹ, ਪੱਖੀ ਕਲਾਂ ਪਿੰਡ ਵਿੱਚ ਆ ਕੇ ਮਿਲੂਗੀ ਇੱਕ ਲੱਖ ਤੀਹ ਹਜ਼ਾਰ ਦੀ, ਵਿੱਚੋਂ ਤੇਰਾ ਮਾਣ ਤਾਣ ਜ਼ਰੂਰ ਕਰਾ ਦੂੰਗਾ। ਜੇ ਤੇਰਾ ਨਾ ਕੀਤਾ ਤੇ ਫਿਰ ਮੈਨੂੰ ਫੋਨ ਲਾ ਦੀ ਵੀ ਇਹਨੇ ਧੰਨਪਤ ਅੜਦਾ ਬਈ ਮਾਣ ਤਾਣ ਨਹੀਂ ਕਰਦਾ, ਉਹ ਗੱਲ ਤੇਰੇ ਨਾਲ ਅੜੀ ਆ।
ਨਹੀਂ ਚਲੋ ਜਿਹੜਾ ਵੀ ਹੁੰਦਾ, ਚਲੋ ਬੰਦਾ ਜਿਹੜਾ
ਪਰ ਐ ਆ ਵੀ ਹੁੰਦਾ ਰੇਟ ਜਿਹੜਾ ਜਾਇਜ਼ ਆ, ਕਿਉਂਕਿ ਧੰਨਪਤ ਬਾਈ ਨੇ ਆਪ ਵੀ ਬਾਈ ਇਹਦੇ ਆ ਭਰਾਵੋ ਫੇਜੇ ਵਾਲਾ ਸਿਸਟਮ ਹੀ ਰੱਖਿਆ, ਇਹਦਾ ਕੋਈ ਬਾਹਲਾ ਓਲਾ ਛੋਲਾ ਨਹੀਂ ਰੱਖਿਆ, ਕਿਉਂਕਿ ਤੁਹਾਨੂੰ ਵੀ ਪਤਾ ਯਾਰ ਚਾਰਾਂ ਸਾਲਾਂ ਦੀ ਝੋਟੀ ਤਿਆਰ ਕਰਨ ਤੇ ਕਿੰਨਾ ਟਾਈਮ ਲੱਗ ਜਾਂਦਾ ਹਨਾ।
ਨਾਲੇ ਨਾ
ਮੈਂ ਬਗਰ ਇੱਕ ਕੱਟੀ ਵੀ ਜੱਟ ਬੁੱਲ ਦੀ ਆ ਗਈ, ਤੂਰ ਫਾਰਮ ਵਾਲਾ ਜੱਟ ਬੁੱਲ ਆ ਜਿਹੜਾ, ਤੇ ਫਿਰ ਤੁਹਾਨੂੰ ਪਤਾ ਹੀ ਆ ਬਾਈ ਵੀ ਕਿੱਥੇ ਗੱਲਾਂ ਬਾਤਾਂ ਹੋਣੀਆਂ ਹਨਾ। ਅੱਛਾ ਧੰਨਪਤ ਬਾਈ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ, ਅਠਾਨਵੇਂ ਸੱਤ ਤਰੇਹਠ ਬਿਆਲੀ ਜ਼ੀਰੋ ਇਕਾਨਵੇਂ।
ਹੂੰ ਇੱਕ ਵਾਰੀ ਹੋਰ ਆਉਣਗੇ। ਬਿਆਲੀ ਜ਼ੀਰੋ। ਲੈ ਵੀ ਮਿੱਤਰੋ ਇਸ ਨੰਬਰ ਤੇ ਕਰ ਲਿਓ ਧੰਨਪਤ ਬਾਈ ਨਾਲ ਗੱਲ ਤੇ ਹੋ ਜਾਊਗਾ ਤੁਹਾਡਾ ਮਸਲਾ।
ਬਾਕੀ ਜੇ ਭਾਈ ਲੈ ਗਿਆ ਨਾ ਯਾਰ, ਯਾਦ ਕਰੂਗਾ।
ਵੀ ਦੱਸ ਬਾਰਾਂ ਕਿਲੋ ਦੁੱਧ ਝੋਟੀ ਦਊਗੀ ਦਊਗੀ ਨਾ,
ਕਿਵੇਂ ਬਾਰਾਂ ਕੁ ਦੇਊਗੀ ਯਾਰ ਝੋਟੀ ਦੁੱਧ ਯਾਰ।
ਤੂੰ ਬਾਰਾਂ ਹੀ ਰੱਖ ਯਾਰ, ਅਗਲਾ ਪੰਦਰਾਂ ਚੋਲੇ ਵਿੱਚ ਚੱਲ।
ਮੈਂ ਨਾ ਵੀ ਗਾਂ ਤਾਂ ਫਿਰ ਬਾਈ ਅਗਲਾ ਹੋ ਸਕਦਾ ਭਾਵੇਂ ਨੌ ਹੀ ਚੋਵੇ, ਉਹ ਤਾਂ ਵੱਖਰੀ ਗੱਲ ਹੈ।
ਹਾਂ ਇੱਕ ਵਾਰੀ ਬਾਰਾਂ ਦੀ ਰੱਖ ਤੂੰ।
ਪਰ ਝੋਟੀ ਮੈਂ ਇਹ ਆ ਨਾ, ਮੇਰਾ ਜਿੱਥੋਂ ਤੱਕ ਇਹਦੀ ਸਟਾਰਟਿੰਗ ਆ, ਸ਼ੁਰੂਆਤ ਆ ਜਿਹੜੇ ਹਿਸਾਬ ਨਾਲ ਕੱਟੀ ਦੀ। ਅੱਜ ਪੰਜਵਾਂ ਦਿਨ ਸੂਈ ਨੂੰ ਹੋਇਆ, ਝੋਟੀ ਥੱਲੇ ਦੁੱਧ ਗਿਆਰਾਂ ਕਿਲੋ ਤਾਂ ਟੱਪਦੀ ਆ, ਥੱਲੇ ਨਹੀਂਗਾ। ਚੋ ਕੇ ਦੋ ਟਾਈਮ ਚੋ ਕੇ ਦੇਊਂਗਾ, ਫਸਾਈ ਪਾ ਦੇਵੇ ਅਗਲਾ, ਕੰਡੇ ਨਾਲ ਤੋਲ ਕੇ ਦੇਊਂਗਾ ਦੁੱਧ ਆਪਦੇ ਹੱਥੀ ਕੋਲੇ ਬੰਦਾ ਬਹਿ ਜੇ, ਜਿਹੜਾ ਕੋ ਮਰਜ਼ੀ ਲੈ ਆਉਣ।
ਹੂੰ ਹੂੰ ਹਾਂ ਆਪਦਾ ਕੰਡਾ ਵੀ ਲੈ ਤੇ ਆਪਦੀ ਬਾਗ ਤੇ ਚੋਣ ਚਾਣ ਨੂੰ ਹੱਥ ਉੱਤ ਨਹੀਂ ਕਰਦੀ ਅਸੀਲ
ਤੈਂ ਮਤਲਬ ਹੀ ਨਹੀਂ, ਇੱਕ ਭੋਰਾ ਵੀ ਨਹੀਂ ਐ ਐ ਗਾਸਿਆ।
ਇਹ ਬੱਚਾ ਦੀ ਖਾਈਏ ਧਾਰਾਂ।
ਮੰਨ ਲਾ ਵੀ ਜਿਵੇਂ ਹੁਣ ਕੋਈ ਓਪਰਾ ਆ ਜੇ, ਓਪਰੇ ਤੋਂ ਤਾਂ ਮੰਨ ਕੇ ਚੱਲ ਪਸ਼ੂ ਨੂੰ ਉਵੇਂ ਤਾਂ ਡਰਦਾ ਮਤਲਬ। ਹਾਂ, ਓਪਰਾ ਉਹ ਨਹੀਂ ਮਤਲਬ ਵੀ ਜਿਵੇਂ ਜਿਵੇਂ ਹੁਣ ਕੋਈ ਓਪਰਾ ਬੰਦਾ ਆ ਗਿਆ,
ਹੂੰ ਡਰਦੀ ਆ ਥੋੜਾ ਜਿਹਾ। ਹੂੰ ਇਹ ਫਿਰ ਐ ਹੋਊਗੀ ਨਾ ਘਰ ਦੇ ਪਿੱਛੇ ਪੁੱਛੇ ਹੋਊਗੀ ਥੋੜਾ।
ਉਹ ਯਾਰ ਬੰਦਾ ਨਹੀਂ ਜਾਂਦਾ ਉਹਨਾਂ ਦੇ ਕੋਈ, ਉਹ ਨਹੀਂ ਕੋਈ ਪੈਰ ਨਹੀਂ ਗਾਸਿਆ ਨਾ ਔਲ ਕੀਤੀ ਕਰਮ ਵਾਲੀ ਨੇ ਜਮਾਂ ਹੀ।
ਹੂੰ ਹੂੰ ਲੈ ਵੀ ਮਿੱਤਰੋ, ਇਹ ਜਿਹੜੀ ਅੱਜ ਦੀ ਵੀਡੀਓ ਵਿੱਚ ਬਾਈ ਝੋਟੀ ਸੀ ਪਿਸਟਲ ਦੀ, ਮਗਰ ਕੱਟੀ ਜੱਟ ਦੀ।
ਹੋਰ।
ਅਗਲੀ ਵੀਡੀਓ ਲਈ ਫਿਰ ਮਿਲਦੇ ਹਾਂ, ਜਿਉਂਦੇ ਰਹੋ, ਜਦ ਤੱਕ ਤੁਸੀਂ ਜੁੜੇ ਰਹੋ ਸਾਡੇ।